ਅੱਜ ਦੇ ਇਸ ਟਕਸਾਲੀ ਕਾਂਗਰਸੀ ਵਰਕਰਾਂ ਦੀ ਮੀਟਿੰਗ 'ਚ ਮੰਚ ਤੇ ਉਪਸਥਿਤ ਕਾਂਗਰਸ ਪਾਰਟੀ ਦੇ ਔਰ ਸਿਆਸਤ ਦੇ ਬਾਬਾ ਬੋਹੜ, ਜਿਨ੍ਹਾਂ ਤੋਂ ਬਹੁਤ ਸਾਰੇ ਲੋਕਾਂ ਨੂੰ ਸਿੱਖਣ ਦਾ ਮੌਕਾ ਮਿਲਿਆ, ਔਰ ਖਾਸ ਕਰਕੇ ਰਾਜਾਵੜਿੰਗ ਨੂੰ ਮੈਂ ਛੋਟਾ ਜਿਹਾ ਹੁੰਦਾ ਤੱਕਦਾ ਹੁੰਦਾ ਸੀਗਾ ਸਰਦਾਰ ਲਾਲ ਸਿੰਘ ਜੀ ਨੂੰ, ਕਹਿਣੀ ਔਰ ਕਰਨੀ ਦੇ ਪੱਕੇ। ਔਰ ਜਿਸ ਤਰ੍ਹਾਂ ਹਰਦਿਆਲ ਸਿੰਘ ਕੰਬੋਜ ਸਾਹਿਬ ਹੋਰਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਦੀਆਂ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਬਣਾਉਣ 'ਚ ਬਹੁਤ ਵੱਡਾ ਆਪਦਾ ਰੋਲ ਅਦਾ ਕਰਨ ਵਾਲੇ, ਬੇਸ਼ੱਕ ਮੁੱਖ ਮੰਤਰੀ ਤਾਂ ਨਹੀਂ ਰਹੇ, ਪਰ ਕਈ ਮੁੱਖ ਮੰਤਰੀ ਬਣਾਉਣ ਵਾਲੇ ਸਰਦਾਰ ਲਾਲ ਸਿੰਘ ਜੀ ਮੰਚ ਤੇ ਉਪਸਥਿਤ ਨੇ। ਬਹੁਤ ਹੀ ਸਤਿਕਾਰਯੋਗ, ਮੈਂ ਸਮਝਦਾ ਕਿ ਜਿਨ੍ਹਾਂ ਨੇ ਪਟਿਆਲਾ ਸਿਆਸਤ ਨੂੰ ਬੜੇ ਉਹ ਨੇੜਿਓਂ ਹੋ ਕੇ ਚਲਾਇਆ, ਵੇਖਿਆ ਔਰ ਤੀਹ ਸਾਲ ਦੇ ਆਪਦੇ ਰਾਜਨੀਤਿਕ ਕੈਰੀਅਰ ਦੇ ਵਿੱਚ ਇਸ ਪਟਿਆਲਾ ਦੇ ਜ਼ਿਲ੍ਹੇ ਦੇ ਲੋਕਾਂ ਦੀ ਸੇਵਾ ਕੀਤੀ ਔਰ ਸਾਈਕਲ ਤੋਂ ਚੱਲ ਕੇ ਕੱਲਿਆਂ ਕਹਿ ਰਿਆਂ ਅੱਜ ਇੱਥੋਂ ਤੱਕ ਪਹੁੰਚਣ 'ਚ ਕਾਮਯਾਬ ਹੋਏ। ਔਰ ਜਿਹੜੇ ਅੱਜ ਲੋਕ ਕਹਿੰਦੇ ਨੇ ਕਿ ਅਸੀਂ ਬਹੁਤ ਵੱਡੇ ਘਰਾਣੇ ਆ, ਉਹਨਾਂ ਨੂੰ ਵੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਉਹਨਾਂ ਨੇ ਸਾਥ ਦੇ ਕੇ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਸਰਦਾਰ ਹਰਦਿਆਲ ਸਿੰਘ ਜੀ ਕੰਬੋਜ ਸਾਹਿਬ। ਬਹੁਤ ਸਤਿਕਾਰਯੋਗ ਮੇਰੇ ਵੱਡੇ ਭਰਾ ਸਰਦਾਰ ਲਾਲ ਸਿੰਘ ਜੀ ਦੇ ਫਰਜ਼ੰਦ, ਬਹੁਤ ਹੋਣਹਾਰ ਵਿਅਕਤੀ, ਸਾਬਕਾ ਐਮਐਲਏ ਕਾਕਾ ਰਜਿੰਦਰ ਸਿੰਘ ਜੀ, ਬਹੁਤ ਸਤਿਕਾਰਯੋਗ ਸਾਡੇ ਜਨਰਲ ਸਕੱਤਰ ਕਾਂਗਰਸ ਕਮੇਟੀ ਦੇ ਸੰਦੀਪ ਸੰਧੂ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਸਾਬਕਾ ਐਮਐਲਏ ਰਾਜਲਾ ਸਾਹਿਬ, ਬਹੁਤ ਸਤਿਕਾਰਯੋਗ ਮੇਰੀ ਭੈਣ, ਜਿਨ੍ਹਾਂ ਨੇ ਬਹੁਤ ਸਾਲਾਂ ਦਾ ਮੈਂ ਸਮਝਦਾ ਸੰਘਰਸ਼ ਹੈ ਉਸ ਮੇਰੀ ਭੈਣ ਦਾ, ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਰੰਧਾਵਾ ਜੀ, ਬਹੁਤ ਸਤਿਕਾਰਯੋਗ ਸਾਡੇ ਬਜ਼ੁਰਗ ਲੀਡਰ ਨਿਰਮਲ ਸਿੰਘ ਜੀ ਸ਼ਤਰਾਨਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਮੇਅਰ ਰਹੇ ਔਰ ਨਫੀਸ ਤੇ ਸ਼ਰੀਫ ਇਨਸਾਨ ਆਦਰਨੀਆ ਵਿਸ਼ਨੂੰ ਸ਼ਰਮਾ ਜੀ ਤੇ ਸਾਡੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ ਤੇ ਸਾਰੇ ਹੀ ਕਾਂਗਰਸ ਪਾਰਟੀ ਦੇ ਵਰਕਰ ਸਾਥੀਓ, ਅੱਜ ਮੈਂ ਵਧਾਈ ਦੇਣਾ ਚਾਹਣਾ ਪਟਿਆਲੇ ਦੀ ਕਾਂਗਰਸ ਨੂੰ। ਧਰਮ ਨਾਲ ਦੋ ਸਾਲਾਂ 'ਚ ਜਦੋਂ ਮੈਂ ਕਦੇ ਨਾ ਕਦੇ ਕਹਿੰਦਾ ਸੀ ਇਕੱਠ ਵੀ ਆਪਾਂ ਜਨਤਾ ਬੁਲਾਉਣੀ ਹੈ ਜਾਂ ਮਿਲਣਾ ਹੈ, ਤੇ ਕਈ ਵਾਰੀ ਇਹ ਵੀ ਕਿਹਾ ਜਾਂਦਾ ਸੀ ਕਿ ਸ਼ਾਇਦ ਯਾਰ ਕੰਮ ਰੁਝੇਵੇਂ ਹੈ ਲੋਕਾਂ ਨੂੰ, ਸ਼ਾਇਦ ਨਾ ਆਉਣ, ਇਹ ਬਿਪਤਾ ਸੀਗੀ। ਕਦੇ ਕਦੇ ਗੱਲ ਕਰਦੇ ਸੀ ਲੀਡਰ ਸਾਹਿਬਾਨ। ਲੇਕਿਨ ਅੱਜ ਦਾ ਜਿਹੜਾ ਇਕੱਠ ਹੈ ਸੰਦੀਪ ਸੰਧੂ ਸਾਹਿਬ, ਇਸ ਤੋਂ ਤਿੰਨ ਗੁਣਾ ਰਸ਼ ਬਾਹਰ ਸੀਗਾ। ਰਾਜਾ ਵੜਿੰਗ ਅੱਜ ਤੁਰ ਕੇ ਆਇਆ। ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਪਿਆਰ ਇਹਨਾਂ ਲੀਡਰਾਂ ਦੇ ਇਹਨਾਂ ਲੀਡਰਾਂ ਦੇ ਪ੍ਰਤੀ ਜਿਹੜਾ ਅੱਜ ਵੇਖਣ ਨੂੰ ਮਿਲਿਆ, ਸ਼ਾਇਦ ਇਹ ਨਵਾਂ ਇਨਕਲਾਬ ਸੀਗਾ। ਸਾਡੀਆਂ ਦੋਵੇਂ ਮੇਰੀਆਂ ਭੈਣ ਜੀਆਂ ਵੀ ਮੰਚ ਤੇ ਉਪਸਥਿਤ ਹਨ, ਸ਼੍ਰੀਮਤੀ ਹਰਦਿਆਲ ਕੰਬੋਜ ਤੇ ਸ਼੍ਰੀਮਤੀ ਕਾਕਾ ਰਜਿੰਦਰ ਸਿੰਘ। ਅੱਜ ਦੇ ਇਸ ਇਕੱਠ ਨੇ ਇਹ ਸਾਬਤ ਕਰਤਾ ਕਿ ਇਹ ਲੀਡਰ ਹੈ ਜਿਹੜੇ ਜ਼ਮੀਨੀ ਸਤਰ ਤੇ ਜਿਹੜੇ ਪੰਜਾਬ ਦੇ ਲੀਡਰ ਹਨ, ਇਹਨਾਂ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਇਹੋ ਜਿਹੇ ਟਕਸਾਲੀ ਕਾਂਗਰਸੀ ਆਗੂਆਂ ਨੂੰ ਅਗਰ ਅੱਖੋਂ ਪਰੋਖੇ ਕਾਂਗਰਸ ਪਾਰਟੀ ਔਰ ਅਸੀਂ ਕਰਾਂਗੇ ਤਾਂ ਫਿਰ ਅੰਜਾਮ ਚੰਗਾ ਨਹੀਂ ਹੋਏਗਾ, ਕਿਉਂਕਿ ਇਹੋ ਜਿਹੇ ਲੋਕਾਂ ਨੇ ਜਿਨ੍ਹਾਂ ਨੇ ਆਪਦੇ ਖੂਨ ਪਸੀਨੇ ਦੇ ਨਾਲ ਮਿਹਨਤ ਕਰਕੇ ਅੱਜ ਪੰਜਾਬ ਦੇ ਲੋਕਾਂ ਦੀ ਵਾਗਡੋਰ ਸੰਭਾਲੀ ਹੈ, ਪਟਿਆਲੇ ਦੇ ਲੋਕਾਂ ਦੀ ਵਾਗਡੋਰ ਸੰਭਾਲੀ ਹੈ। ਆ ਮੈਨੂੰ ਯਾਦ ਹੈ, ਇਹ ਸਾਡੇ ਚੀਫ ਵਿਪ ਹੋਇਆ ਕਰਦੇ ਸਨ ਸਰਦਾਰ ਹਰਦਿਆਲ ਕੰਬੋਜ ਸਾਹਿਬ। ਬੇਸ਼ੱਕ ਰਾਜਾ ਵੜਿੰਗ ਪੰਜਾਬ ਦਾ ਪ੍ਰਧਾਨ ਬਣ ਗਿਆ, ਲੇਕਿਨ ਵਿਧਾਨ ਸਭਾ 'ਚ ਭਾਸ਼ਣ ਬੋਲਣ ਵੇਲੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨਹੀਂ ਚਾਹੁੰਦਾ ਸੀ ਕਿ ਰਾਜਾ ਵੜਿੰਗ ਵਧੇਰੇ ਸਮਾਂ ਲੈ ਕੇ ਵਿਧਾਨ ਸਭਾ 'ਚ ਬੋਲੇ, ਲੇਕਿਨ ਚੁੱਪ ਚਪੀਤੇ ਆਪਦੀ ਪਾਰਖੂ ਅੱਖ ਦੇ ਨਾਲ ਮੈਨੂੰ ਇਹ ਕਹਿੰਦੇ ਹੁੰਦੇ ਸੀ ਕਿ ਟਾਈਮ ਅੱਜ ਤੈਨੂੰ ਨਹੀਂ ਦਿੱਤਾ, ਲੇਕਿਨ ਮੈਂ ਤੇਰਾ ਇੰਤਜ਼ਾਮ ਕਰਤਾ, ਮੈਂ ਸਪੀਕਰ ਨੂੰ ਕਹਿਤਾ ਕਿ ਰਾਜੇ ਵੜਿੰਗ ਨੂੰ ਦਸ ਮਿੰਟ ਜ਼ਰੂਰ ਬੁਲਾਉਣਾ। ਇਹ ਹਰਦਿਆਲ ਸਿੰਘ ਕੰਬੋਜ। ਬੇਸ਼ੱਕ ਬੇਸ਼ੱਕ ਅਮਰਿੰਦਰ ਸਿੰਘ ਦੀ ਸਿਆਸਤ ਸੀ ਇੱਥੇ, ਮੁੱਖ ਮੰਤਰੀ ਪੰਜਾਬ ਦੇ ਉਹ ਸਨ, ਜਾਣੀ ਕਿ ਜਿਹੜਾ ਕਾਬਲ ਕਾਂਗਰਸ ਦਾ ਬੰਦਾ ਹੈ ਉਹਨੂੰ ਇਹ ਮਰਨ ਨਹੀਂ ਦਿੰਦੇ ਸਨ। ਉਹ ਕਹਿੰਦੇ ਚੁੱਪ ਚਪੀਤੇ ਭਾਵੇਂ ਕਿਵੇਂ ਹੀ ਬੁਲਾਉਣਾ ਤੇ ਰਾਜੇ ਵੜਿੰਗ ਨੂੰ ਟਾਈਮ ਦਵਾਓ। ਅੱਜ ਇਸੇ ਕਰਕੇ ਰਾਜੇ ਵੜਿੰਗ ਹਰੀ ਤੀਜੀ ਵਾਰੀ ਬਣ ਗਏ। ਲਾਲ ਸਿੰਘ ਜੀ ਦੀ ਅੱਜ ਗੱਲ ਸੁਣਾਉਣਾ ਚਾਹਣਾ।